ਆਪਣੀ ਮੌਤ ਹੋ ਗਈ ਮੰਨ ਲਾ ਮੇਰੀ ਹੋ ਗਈ ਮੈਂ ਉੱਥੇ 9 ਮਿੰਟਾਂ 'ਚ ਪਹੁੰਚੂਗਾ ਉੱਥੇ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਹਸਾਕਤਾਂ ਉਹਨਾਂ ਦਾ ਪਹਿਲਾਂ ਲੱਗਿਆ ਹੁੰਦਾ ਲਖਾਰੀ ਦਾ ਉਹ ਲਖਾਰੀ ਦਾ ਮਾਪੜਿਆ ਖੜਾ ਜਿਹੜਾ ਕਿ ਆਪਣਾ ਹਸਾਕਤਾਂ ਲਿਖਦਾ ਉਹਦੀ ਫਿਰ ਉਹਨੂੰ ਪਤਾ ਕੀ ਪੂਰੀ ਤੁਲਨਾ ਜਦੋਂ ਤੁਲਨਾ ਕਰ ਲੈਂਦੇ ਆ ਨਾ ਵਜਨ ਵੜਾ ਲੈਂਦੇ ਆ ਪਾਪ ਦਾ ਤੇ ਪੁੰਨ ਦਾ ਫਿਰ ਉਹਨੂੰ ਕਹਿੰਦੇ ਵੀ ਆਇਆ ਕਰ ਭਗਤਾ ਤੂੰ ਇੱਕ ਵਾਰੀ ਵਾਪਸ ਜਾ ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਘਰੇ ਉਹ ਪੈਦਾ ਵੀ ਜਾ ਤੇਰੇ ਕਾਰਨਾਮੇ ਜਿਹੜੇ ਕੀਤੇ ਆ ਤੂੰ ਮਗਰ ਵੇਖਿਆ ਤੇਰੇ ਮਗਰ ਕੀ ਹੋਈ ਜਾਂਦਾ ਤੈਨੂੰ ਕੋਈ ਰੋਂਦਾ ਵੀ ਆ ਕੰਜਰ ਤੇ ਆ ਕੇ ਤੂੰ ਏ ਧੱਕੇ ਹੀ ਖੰਦਾ ਕਰਿਆ ਉੱਥੋਂ ਜਦੋਂ ਆਉਂਦਾ ਰ ਉਹ ਆਉਂਦਾ ਜੇ ਤਾਂ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ ਮਤਲਬ ਘਰੇ ਨਹੀਂ ਜਾ ਸਕਦਾ ਉਹਦੇ ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਦੇ ਘਰੇ ਜਾਈਂ ਅੰਦਰ ਬਾਹਰ ਵਰਕੇ ਸਾਰਾ ਵੇਖ ਕੇ ਆਈ ਵੀ ਮੇਰਾ ਕੀ ਹਿਸਾਬ ਸੀ ਮੈਂ ਕੀ ਕੁਝ ਕਰਕੇ ਗਿਆ ਤੈਨੂੰ ਪਤਾ ਲੱਗ ਜੂਗਾ ਠੀਕ ਆ ਉਹ ਜਦੋਂ ਆਉਂਦਾ ਉੱਥੇ ਰੋ ਰੋਈ ਕਰ ਲਈ ਜਾਂਦੇ ਹੁੰਦੇ ਆ ਫੇਰ ਉਹਦੇ ਲੱਗਦੇ ਜੀ ਉਹ ਵਿਚਾਰਾ ਆ ਕੇ ਬਾਹਰ ਚ ਬਹਿ ਜਾਂਦਾ ਜਦੋਂ ਬਾਹਰ ਚ ਬਹਿ ਜਾਂਦਾ ਫੇਰ ਉਹਦਾ ਭੋਗ ਪਾਉਣਾ ਸ਼ੁਰੂ ਕਰ ਦਿੰਨੇ ਆਪਾਂ ਉਹ 7 ਦਿਨ ਜਦੋਂ ਆਪਾਂ ਭੋਗ ਨਾ ਪਾਈਏ ਰਾਤ ਤੇ 7 ਦਿਨ ਉਹ ਉਹ ਬਾਹਰ ਦੇ ਵਿੱਚ ਹੀ ਰਹੂਗਾ ਇੱਕ ਕੋਲੇ ਦੇ ਨਾਲ ਬੈਠਾ ਰਹੂਗਾ ਜਾਂਦਾ ਨਹੀਂ ਉਹ ਜਦੋਂ ਤੁਸੀਂ ਉਹਦਾ ਭੋਗ ਪਾਤਾ ਉਸ ਤੋਂ ਬਾਅਦ ਫੇਰ ਉਹ ਉਹ ਆਉਣਗੇ ਰੱਦਵੇਂ ਬੰਦੇ ਚੱਕ ਲੈਣਗੇ ਉਹਨੂੰ ਜਦੋਂ ਚੱਕਣਗੇ ਫਿਰ ਤੈਨੂੰ ਟੱਪਣਾ ਪਊਗਾ ਬਿਹਤਰ ਨਹੀਂ ਜੀ ਇੱਕ ਬਿਹਤਰ ਨਦੀ ਆਉਂਦੀ ਹੈ ਤੇ ਰੱਬ ਵੀ ਕਿਉਂ ਨਾ ਹੋਵੇ ਕਿ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟੱਪਣਾ ਪਊਗਾ। ਜਿਹੜੀ ਖੁਦ ਪਰਮਾਤਮਾ ਨੇ ਬਣਾਈ ਹੈ। ਉਹਦੇ ਵਿੱਚ ਕੀੜੇ, ਪਤੰਗ, ਲਹੂ, ਲੋਹਾ ਸਭ ਕੁਝ ਉਹਦੇ ਵਿੱਚ ਹੁੰਦਾ ਹੈ। ਹਰੇਕ ਤਰ੍ਹਾਂ ਦਾ ਜਾਨਵਰ ਮਿਲੂਗਾ। ਠੀਕ ਆ? ਉਹ ਜਦੋਂ ਤੂੰ ਟੱਪੇਗਾ ਨਾ, ਜਦੋਂ ਤੂੰ ਜੇ ਮਾਲਾ ਹੁਣ ਤੂੰ ਆਪ ਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਦਾ ਜਾਂ ਥੱਥੇ ਨੂੰ ਪੇੜਾ ਚਾਰਦਾ ਜਾਂ ਕੀੜਿਆਂ ਨੂੰ ਤੂੰ ਮਤਲਬ ਦਾਣੇ ਭਾਤੇ ਚੜਕੇ ਉੱਠ ਕੇ ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ ਲਿਆਂਗੇ ਤੈਨੂੰ ਉਹ ਵਿਚੋਂ ਦੀ ਸੇਲੇ ਮਾਰ ਮਾਰ ਕੇ ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੇ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ ਉਹ ਤੈਨੂੰ ਉੱਥੋਂ ਬਚਾਉਣਗੇ ਉਹ ਦੂਜੇ ਕੀੜੇ ਖਾਣਗੇ ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ ਸਾਡਾ ਕੁੱਨ ਕੀਤਾ ਸਾਡਾ ਢਿੱਡ ਭਰਿਆ ਇਹਨਾਂ ਕਹਾਂਗਾ ਇਹ ਵੀ ਤੈਨੂੰ ਕਿੱਕਾ ਤੋਹ ਕਰਕੇ ਨਾ ਝੰਗਾ ਵਾਹ ਕਿ ਤੈਨੂੰ ਗਾੜੇ ਕਿਉਂ ਉਹ ਫਿਰ ਨਰਦੇ ਚੋਂ ਕੋਈ ਨਹੀਂ ਕੱਢਦੀ ਕਾਹੂ ਮੋਤਾ ਕੱਢ ਕੇ ਲਿਜਾਉਂ ਕਾਹੂ ਮੋਤਾ ਤੇਰੇ ਕੋਲ ਆਊਗੀ ਜੇ ਦਬ ਪਾਪੀ ਐ ਚੈਸ ਧਰਮੀ ਤੈਨੂੰ ਕਿਰਾਉ ਨੇ ਫਿਰ ਤੇ ਨਦੀ ਕੋ ਪਾਰ ਕੱਢ ਦੇ ਪੂਛ ਰੇ ਪੂਛ ਕਰ ਲੂਗੀ ਬਾਹਰ ਫੜ ਗਈ ਜੰਦ ਅੱਗੇ ਆਊਗੀ ਅਗਨ ਧਰਤੀ ਅੰਡੀ ਧਰਤੀ ਆਊਗੀ ਜੇ ਤੇ ਨਦੀ ਪਾਰ ਹੋ ਗਿਆ ਨਾ ਅੰਡੀ ਧਰਤੀ ਹੋ ਅੰਡੀ ਧਰਤੀ ਦਾ ਮਤਲਬ ਇਹ ਹੁੰਦਾ ਜਿਹੜਾ ਤੂੰ ਪੁੱਲ ਪੁੱਲ ਕੀਤਾ ਨਾ ਤੈਨੂੰ ਉਹ ਪੁੱਲ ਮਤਲਬ ਉਹ ਧਰਤੀ ਤੇ ਮਿਲਣਾ ਹੈ ਅੰਡੀ ਤੇ ਉੱਥੇ ਰਾਸ਼ਾ ਦਾ ਪਾਉ ਨਹੀਂ ਪੈਂਦਾ ਅੱਛਾ ਉੱਥੇ ਤੇਰਾ ਜਿੰਨਾ ਤੂੰ ਪੁੱਲਦਾਨ ਕੀਤਾ ਤੈਨੂੰ ਉੱਥੇ ਮਿਲ ਜੂਗਾ ਫਿਰ ਤੂੰ ਚੱਲੇਗਾ ਆਜਾ ਹੁਣ ਪਾਪਾਂ ਵਾਲੇ ਪਾਸੇ ਉਸ ਤੋਂ ਕਿਹਾ ਉਹ ਵੀ ਅਗਲ ਧਰਤੀ ਦੋ ਪ੍ਰਕਾਰ ਦੀਆਂ ਧਰਤੀਆਂ ਹੁੰਦੀਆਂ ਹਨ ਅਗਲ ਧਰਤੀ ਆਉਗੀ ਉੱਥੇ ਤੇਰਾ ਵਪਾਰ ਨਹੀਂ ਹੋਇਆ ਜਾਣਾ ਕਿਉਂਕਿ ਉੱਥੇ ਅੱਗ ਬੜੀ ਹੋਊਗੀ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ ਲਾਣਾ ਲਾਣਾ ਕਰੀ ਜਾਏਗਾ ਵਰਨ ਕਿ ਕਿਉਂ ਏ ਹੁਣ ਜੇ ਤੂੰ ਰੱਬ ਦਾ ਨਾਮ ਲੈਣਾ ਹੈ ਉਦੋਂ ਕਿੱਥੇ ਗਿਆ ਸੀ ਤੇ ਰੱਬ ਦਾ ਨਾਮ ਉਹ ਲੈਣ ਨਹੀਂ ਦਿੰਦੇ ਮਾਰਦੇ ਸੇਲਾ ਲੈ ਕੇ ਫੇ ਜਾਦੇ ਨੇ ਫਿਰ ਉਹ ਉਹਨੂੰ ਕੋਈ ਜਾਨ ਸਰ ਬਾਡੀ ਨਹੀਂ ਮਿਲਦੀ ਬੰਦੇ ਦੀ ਜਾਨ ਸਰ ਬਾਡੀ ਨਹੀਂ ਮਿਲਦੀ ਨਹੀਂ ਉਹ ਉੱਥੇ ਉਹ ਜਵਾਂ ਰੱਖਦਾ ਹੈ ਉਦੇ ਸੂਨਾਂ ਦੇ ਸਾਹ ਨਾਲ ਉਹਦੀ ਬਾਡੀ ਦਿੰਦਾ ਜੋ ਜੋਨੇ ਕੰਮ ਕੀਤੇ ਹੋਏ ਆ। ਸਮਝ ਗਿਆ?